ਆਹ ਦੇਖ ਲਓ ਟਰੈਵਲ ਏਜੰਟਾਂ ਦਾ ਹਾਲ, ਟਰੈਵਲ ਏਜੰਟ ਦੇ ਕਰਕੇ ਉਜੜਿਆ ਇਹ ਸਾਰਾ ਪਰਿਵਾਰ।
ਡੈਥ ਦਾ ਕਾਰਨ ਇਹ ਆ ਜੀ, ਅਸੀਂ ਇਮੀਗ੍ਰੇਸ਼ਨ ਤੋਂ ਫਾਈਲ ਅਪਲਾਈ ਕਰਾਈ ਸੀ ਆਪਦੇ ਬ੍ਰਦਰ ਦੀ ਯੂਕੇ ਲਈ। ਉਹਨਾਂ ਨੇ ਸਾਡੇ ਨਾਲ ਫਰਾਡ ਕੀਤਾ, ਸਾਨੂੰ ਨਹੀਂ ਦੱਸਿਆ ਕੁਛ ਵੀ। ਉਹ ਬਸ ਅਸੀਂ ਘਰ ਵੇਚ ਕੇ, ਆਪਦਾ ਸਾਰਾ ਵੇਚ ਵੱਟ ਕੇ ਅਸੀਂ ਆਪਦੇ ਭਰਾ ਨੂੰ ਬਾਹਰ ਭੇਜਿਆ ਸੀਗਾ। ਬਸ ਉੱਥੇ ਜਾ ਕੇ ਸਾਨੂੰ ਹਫ਼ਤੇ ਬਾਅਦ ਹੀ ਪਤਾ ਲੱਗਿਆ ਵੀ ਜਿਹੜੀ ਕੰਪਨੀ 'ਚ ਉਹਨਾਂ ਨੇ ਵੀਜ਼ਾ ਦਿੱਤਾ, ਉਹ ਕੰਪਨੀ ਬਲੈਕ ਲਿਸਟਡ ਆ ਅਤੇ ਬੰਦ ਆ। ਫਿਰ ਅਸੀਂ ਇਹਨਾਂ ਨਾਲ ਗੱਲ ਕੀਤੀ, ਇਹ ਇਹਨਾਂ ਨੇ ਸਾਡੇ ਤੋਂ ਟਾਈਮ ਲਿਆ, ਅਸੀਂ ਪੰਦਰਾਂ ਦਿਨਾਂ 'ਚ ਸਾਰਾ ਕੁਛ ਸਹੀ ਕਰ ਦਾਂਗੇ। ਇਹਨਾਂ ਨੇ ਕੁਛ ਸਹੀ ਨਹੀਂ ਕਰਕੇ ਦਿੱਤਾ। ਸਾਢੇ ਚੌਵੀ ਲੱਖ ਰੁਪਏ 'ਚ ਗੱਲ ਹੋਈ ਸੀ ਇਹਨਾਂ ਨਾਲ ਵੀਜ਼ੇ ਦੀ। ਇਹਨਾਂ ਦਾ ਲਿਖਤੀ ਹਲਫੀਆ ਬਿਆਨ ਵੀ ਸਾਡੇ ਕੋਲ ਆ, ਜਿਹਦੇ 'ਚ ਇਹਨਾਂ ਨੇ ਇਹ ਲਿਖਿਆ ਵੀ ਜੇ ਉੱਥੇ ਜਾ ਕੇ ਤੁਹਾਡੇ ਮੁੰਡੇ ਨੂੰ ਕੰਮ ਨਹੀਂ ਮਿਲਦਾ ਜਾਂ ਕੋਈ ਵੀ ਪ੍ਰੋਬਲਮ ਆਉਂਦੀ ਆ, ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ, ਜੋ ਵੀ ਜੁਰਮਾਨਾ ਪਊਗਾ ਜਾਂ ਜੋ ਵੀ ਤੁਹਾਡੇ ਦਿੱਤੇ ਪੈਸੇ ਅਸੀਂ ਵਾਪਸ ਕਰਾਂਗੇ। ਸਾਡੇ ਪੱਲੇ ਕੁਛ ਨਹੀਂ ਪਿਆ। ਅੱਜ ਮੇਰੇ ਡੈਡੀ ਚਲੇ ਗਏ ਦੁਨੀਆ ਤੋਂ, ਬਸ ਇਸੇ ਗਮ 'ਚ ਇਹਨਾਂ ਦੀਆਂ ਮਿੰਨਤਾਂ ਕਰ ਕਰਕੇ ਵੀ ਜਾਂ ਤਾਂ ਸਾਡਾ ਮੁੰਡਾ ਸੈਟਲ ਕਰ ਦਿਓ ਜਾਂ ਸਾਨੂੰ ਕੋਈ ਜਵਾਬ ਦੇ ਦਿਓ, ਪਰ ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਨਾ ਸਾਡਾ ਮੁੰਡਾ ਸੈਟਲ ਕੀਤਾ। ਤੇ ਮੇਰਾ ਪਿਓ ਚਲੇ ਗਿਆ ਇਸ ਦੁਨੀਆ ਤੋਂ ਬਸ। ਤਾਂ ਉਹਨੂੰ ਕੰਮ ਨਹੀਂ ਮਿਲ ਰਿਹਾ, ਉਹ ਘਰੇ ਹੀ ਰਹਿ ਰਿਹਾ, ਉਹ ਬਾਹਰ ਘਰੋਂ ਬਾਹਰ ਵੀ ਨਹੀਂ ਨਿਕਲ ਰਿਹਾ ਗਾ। ਤਾਂ ਉੱਪਰੋਂ ਦੀ ਉਹਨੂੰ ਮੇਲਸ ਆਉਣੀਆਂ ਸ਼ੁਰੂ ਹੋ ਗਈਆਂ ਨੇ ਵੀ ਇੰਨੀ ਤਰੀਕ ਤੱਕ ਤੂੰ ਆਪਦਾ ਸਾਰਾ ਕੁਛ ਟੈਕਸ ਵਗੈਰਾ ਸਭ ਕੁਛ ਸਬਮਿਟ ਕਰ, ਨਹੀਂ ਤਾਂ ਤੈਨੂੰ ਇੰਡੀਆ ਵਾਪਸ ਭੇਜ ਦਾਂਗੇ।
ਟਰੈਵਲ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋਏ ਪੁੱਤ ਦੀ ਪਰੇਸ਼ਾਨੀ ਨੂੰ ਲੈ ਕੇ ਦੁਖੀ ਪਿਤਾ ਦੀ ਸਦਮੇ ਦੇ ਵਿੱਚ ਹੋਈ ਮੌਤ। ਤੁਹਾਨੂੰ ਦੱਸਦੇ ਕਿ ਖਬਰ ਅਬੋਹਰ ਦੀ ਹੈ, ਜਿੱਥੇ ਅਬੋਹਰ ਦੇ ਵਿੱਚ ਇੱਕ ਨੌਜਵਾਨ ਟਰੈਵਲ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋਇਆ ਤੇ ਆਪਣੀ ਪੁੱਤ ਦੀ ਪਰੇਸ਼ਾਨੀ ਨੂੰ ਲੈ ਕੇ ਦੁਖੀ ਪਿਤਾ ਦੀ ਸਦਮੇ ਦੇ ਵਿੱਚ ਮੌਤ ਹੋ ਗਈ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਦੀ ਲੜਕੀ ਨੇ ਦੱਸਿਆ ਕਿ ਉਸ ਦਾ ਭਰਾ ਗਗਨਦੀਪ ਸਿੰਘ ਆਪਣਾ ਜੱਦੀ ਘਰ ਵੇਚ ਕੇ ਚੌਵੀ ਲੱਖ ਰੁਪਇਆ ਲਗਾ ਕੇ ਕੁਝ ਮਹੀਨੇ ਪਹਿਲਾਂ ਇੰਗਲੈਂਡ ਗਿਆ ਸੀ ਤੇ ਹੁਣ ਉਸ ਦਾ ਭਰਾ ਇੰਗਲੈਂਡ ਤੋਂ ਆਪਣੇ ਪਰਿਵਾਰ ਨੂੰ ਫੋਨ ਕਰਕੇ ਦੱਸ ਰਿਹਾ ਹੈ ਕਿ ਉਹ ਉੱਥੇ ਕਾਫੀ ਪਰੇਸ਼ਾਨ ਹੈ, ਕਿਉਂਕਿ ਉੱਥੇ ਉਸ ਨੂੰ ਕੰਮ ਨਹੀਂ ਮਿਲ ਰਿਹਾ ਤੇ ਉੱਥੇ ਦੇ ਅਧਿਕਾਰੀ ਉਸ ਨੂੰ ਟੈਕਸ ਜਮ੍ਹਾਂ ਕਰਵਾਉਣ ਦੇ ਲਈ ਪਰੇਸ਼ਾਨ ਕਰ ਰਹੇ ਨੇ, ਕਿਉਂਕਿ ਏਜੰਟ ਨੇ ਉਸ ਨੂੰ ਸਹੀ ਰੂਪ ਦੇ ਵਿੱਚ ਵਿਦੇਸ਼ ਭੇਜਣ ਦੀ ਬਜਾਏ ਗਲਤ ਤਰੀਕੇ ਦੇ ਨਾਲ ਵਿਦੇਸ਼ ਭੇਜ ਦਿੱਤਾ। ਤੇ ਇਸ ਗੱਲ ਨੂੰ ਲੈ ਕੇ ਉਸ ਦੇ ਪਿਤਾ ਕਾਫੀ ਸਮੇਂ ਤੋਂ ਡਿਪਰੈਸ਼ਨ ਦੇ ਵਿੱਚ ਰਹਿ ਰਹੇ ਸੀ, ਜਿਨ੍ਹਾਂ ਦੀ ਅੱਜ ਸਵੇਰੇ ਸਦਮੇ ਦੇ ਵਿੱਚ ਮੌਤ ਹੋ ਗਈ ਹੈ।
ਕੀ ਹੋਈ ਹੈ ਜੀ? ਕਿਉਂ ਮਤਲਬ ਡੈਥ ਹੋਈ ਹੈ ਤੁਹਾਡੇ ਫਾਦਰ ਸਾਹਿਬ?
ਡੈਥ ਦਾ ਕਾਰਨ ਇਹ ਆ ਜੀ, ਅਸੀਂ ਇਮੀਗ੍ਰੇਸ਼ਨ ਤੋਂ ਫਾਈਲ ਅਪਲਾਈ ਕਰਾਈ ਸੀ ਆਪਦੇ ਬ੍ਰਦਰ ਦੀ ਯੂਕੇ ਲਈ। ਉਹਨਾਂ ਨੇ ਸਾਡੇ ਨਾਲ ਫਰਾਡ ਕੀਤਾ, ਸਾਨੂੰ ਨਹੀਂ ਦੱਸਿਆ ਕੁਛ ਵੀ। ਅਤੇ ਉਹ ਬਸ ਅਸੀਂ ਘਰ ਵੇਚ ਕੇ, ਆਪਦਾ ਸਾਰਾ ਵੇਚ ਵੱਟ ਕੇ ਅਸੀਂ ਆਪਦੇ ਭਰਾ ਨੂੰ ਬਾਹਰ ਭੇਜਿਆ ਸੀਗਾ। ਬਸ ਉੱਥੇ ਜਾ ਕੇ ਸਾਨੂੰ ਹਫ਼ਤੇ ਬਾਅਦ ਹੀ ਪਤਾ ਲੱਗਿਆ ਵੀ ਜਿਹੜੀ ਕੰਪਨੀ 'ਚ ਉਹਨਾਂ ਨੇ ਵੀਜ਼ਾ ਦਿੱਤਾ, ਉਹ ਕੰਪਨੀ ਬਲੈਕ ਲਿਸਟਡ ਆ ਅਤੇ ਬੰਦ ਆ। ਉਹ ਕੰਪਨੀ ਵਾਲਿਆਂ ਨੇ ਵੀ ਉਹਨੂੰ ਤਿੰਨ ਵਾਰੀ ਧਮਕੀ ਦਿੱਤੀ ਵੀ ਜੇ ਤਾਂ ਤੂੰ ਇੱਥੇ ਆਇਆ, ਤੈਨੂੰ ਅਸੀਂ ਗੋਲੀ ਮਾਰ ਦਾਂਗੇ ਜਾਂ ਤੈਨੂੰ ਅਸੀਂ ਇੰਡੀਆ ਵਾਪਸ ਭੇਜ ਦਾਂਗੇ। ਫਿਰ ਅਸੀਂ ਇਹਨਾਂ ਨਾਲ ਗੱਲ ਕੀਤੀ, ਇਹ ਇਹਨਾਂ ਨੇ ਸਾਡੇ ਤੋਂ ਟਾਈਮ ਲਿਆ, ਅਸੀਂ ਪੰਦਰਾਂ ਦਿਨਾਂ 'ਚ ਸਾਰਾ ਕੁਛ ਸਹੀ ਕਰ ਦਾਂਗੇ। ਇਹਨਾਂ ਨੇ ਕੁਛ ਸਹੀ ਨਹੀਂ ਕਰਕੇ ਦਿੱਤਾ। ਸਾਢੇ ਚੌਵੀ ਲੱਖ ਰੁਪਏ 'ਚ ਗੱਲ ਹੋਈ ਸੀ ਇਹਨਾਂ ਨਾਲ ਵੀਜ਼ੇ ਦੀ। ਇਹਨਾਂ ਨੇ ਸਾਡੇ ਤੋਂ ਬਸ ਪੈਸੇ ਲਏ ਆ ਸਾਢੇ ਚੌਵੀ ਲੱਖ ਰੁਪਇਆ, ਜਿਹੜਾ ਕਿ ਅਸੀਂ ਇਹਨਾਂ ਨੂੰ ਵਿਦ ਅਕਾਊਂਟ ਦਿੱਤਾ। ਸਾਡੇ ਕੋਲ ਸਾਰੇ ਪ੍ਰੂਫ ਆ ਹਰ ਇੱਕ ਚੀਜ਼ ਦੇ।
ਇਹਨਾਂ ਦਾ ਲਿਖਤੀ ਹਲਫੀਆ ਬਿਆਨ ਵੀ ਸਾਡੇ ਕੋਲ ਆ, ਜਿਹਦੇ 'ਚ ਇਹਨਾਂ ਨੇ ਇਹ ਲਿਖਿਆ ਵੀ ਜੇ ਉੱਥੇ ਜਾ ਕੇ ਤੁਹਾਡੇ ਮੁੰਡੇ ਨੂੰ ਕੰਮ ਨਹੀਂ ਮਿਲਦਾ ਜਾਂ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ, ਜੋ ਵੀ ਜੁਰਮਾਨਾ ਪਊਗਾ ਜਾਂ ਜੋ ਵੀ ਤੁਹਾਡੇ ਦਿੱਤੇ ਪੈਸੇ ਅਸੀਂ ਵਾਪਸ ਕਰਾਂਗੇ। ਹੁਣ ਅੱਜ ਸੱਤ ਮਹੀਨੇ ਹੋ ਚੱਲੇ ਆ, ਇਹਨਾਂ ਨੇ ਸਾਡੀ ਕੋਈ ਨਹੀਂ ਸੁਣੀ। ਅਸੀਂ ਅੱਕ ਕੇ ਛੱਬੀ ਦਸੰਬਰ ਨੂੰ ਐਫ ਆਈ ਆਰ ਦਿੱਤੀ ਸੀ ਅਰਨੀ ਵਾਲੇ ਥਾਣੇ 'ਚ।
ਐਫ ਆਈ ਆਰ ਮਤਲਬ ਲਾਂਚ ਕੀਤੀ, ਸ਼ਿਕਾਇਤ ਦਿੱਤੀ
ਸ਼ਿਕਾਇਤ ਦਿੱਤੀ ਸੀਗੀ।
ਹਾਂਜੀ, ਐਫ ਸ਼ਿਕਾਇਤ ਦਿੱਤੀ ਸੀ, ਜਿਹਦਾ ਕਿ ਕੋਈ ਨਿਆਂ ਨਹੀਂ ਹੋਇਆ।
ਸ਼ਿਕਾਇਤ ਦਿੱਤੀ ਸੀ।
ਇਹਨਾਂ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਫਿਰ ਸਾਡੇ ਤੋਂ ਟਾਈਮ ਹੀ ਮੰਗੇ ਆ, ਟਾਈਮ ਦਿੱਤਾ ਅਸੀਂ ਆਪਦੇ ਵੱਲੋਂ ਵੱਧ ਟਾਈਮ ਦਿੱਤਾ ਇਹਨਾਂ ਦੇ ਮੰਗੇ ਅਨੁਸਾਰ। ਸਾਡੇ ਪੱਲੇ ਕੁਛ ਨਹੀਂ ਪਿਆ। ਅੱਜ ਮੇਰੇ ਡੈਡੀ ਚਲੇ ਗਏ ਦੁਨੀਆ ਤੋਂ, ਬਸ ਇਸੇ ਗਮ 'ਚ ਇਹਨਾਂ ਦੀਆਂ ਮਿੰਨਤਾਂ ਕਰ ਕਰਕੇ ਵੀ ਜਾਂ ਤਾਂ ਸਾਡਾ ਮੁੰਡਾ ਸੈਟਲ ਕਰ ਦਿਓ ਜਾਂ ਸਾਨੂੰ ਕੋਈ ਜਵਾਬ ਦੇ ਦਿਓ, ਪਰ ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਨਾ ਸਾਡਾ ਮੁੰਡਾ ਸੈਟਲ ਕੀਤਾ। ਤੇ ਮੇਰਾ ਪਿਓ ਚਲੇ ਗਿਆ ਇਸ ਦੁਨੀਆ ਤੋਂ, ਬਸ ਹੋਈ ਆ।
ਉਹ ਕਿਸ ਹਾਲਾਤਾਂ 'ਚ ਰਹਿ ਰਿਹਾ ਉੱਥੇ?
ਬਸ ਹਾਲਾਤ ਇਹ ਆ ਜੀ, ਨਾ ਤਾਂ ਉਹ ਘਰੋਂ ਬਾਹਰ ਨਿਕਲ ਸਕਦਾ, ਨਾ ਉਹਨੂੰ ਕੋਈ ਕੰਮ ਹੀ ਮਿਲਦਾ ਉੱਥੇ, ਕਿਉਂਕਿ ਤੁਹਾਨੂੰ ਵੀ ਪਤਾ ਇੰਗਲੈਂਡ 'ਚ ਤੁਸੀਂ ਉੱਥੇ ਬਾਹਰ ਕੰਮ ਨਹੀਂ ਇੱਦਾਂ ਕਰ ਸਕਦੇ ਜੇ ਤੁਸੀਂ ਓਪਨ ਵਰਕ ਪਰਮਿਟ 'ਤੇ ਹੋ ਤਾਂ। ਤਾਂ ਉਹਨੂੰ ਕੰਮ ਨਹੀਂ ਮਿਲ ਰਿਹਾ, ਉਹ ਘਰੇ ਹੀ ਰਹਿ ਰਿਹਾ, ਉਹ ਬਾਹਰ ਘਰੋਂ ਬਾਹਰ ਵੀ ਨਹੀਂ ਨਿਕਲ ਰਿਹਾ ਗਾ। ਤਾਂ ਉੱਪਰੋਂ ਦੀ ਉਹਨੂੰ ਮੇਲਸ ਆਉਣੀਆਂ ਸ਼ੁਰੂ ਹੋ ਗਈਆਂ ਨੇ ਵੀ ਇੰਨੀ ਤਰੀਕ ਤੱਕ ਤੂੰ ਆਪਦਾ ਸਾਰਾ ਕੁਛ ਟੈਕਸ ਵਗੈਰਾ ਸਭ ਕੁਛ ਸਬਮਿਟ ਕਰ, ਨਹੀਂ ਤਾਂ ਤੈਨੂੰ ਇੰਡੀਆ ਵਾਪਸ ਭੇਜ ਦਾਂਗੇ।
ਕੀ ਮੰਗ ਕਰਦੇ ਹੋ? ਪੁਲਿਸ ਪ੍ਰਸ਼ਾਸਨ ਤੋਂ ਸ਼ਿਕਾਇਤ ਦਿੱਤੀ ਹੈ ਜੀ ਤੁਸੀਂ?
ਪੁਲਿਸ ਪ੍ਰਸ਼ਾਸਨ ਨੇ ਸਿੱਧੀ ਆ ਸਾਡੀ ਸੁਣੀ ਨਹੀਂ।
हुआ है और
ਦੂਜੀ ਗੱਲ ਇਹ ਆ ਵੀ ਜਾਂ ਤਾਂ ਸਾਡੀ ਪੂਰੀ ਸੁਣਵਾਈ ਹੋਵੇ, ਸਾਨੂੰ ਇਹ ਆ ਵੀ ਜਾਂ ਤਾਂ ਸਾਨੂੰ ਸਾਡੇ ਸਾਰੇ ਜਿੰਨੇ ਅਸੀਂ ਪੈਸੇ ਦਿੱਤੇ ਆ ਉਹ ਵਾਪਸ ਹੋ ਜਾਣ, ਜਾਂ ਫਿਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਤੇ ਉਹਨਾਂ ਦੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇ, ਕਿਉਂਕਿ ਸਾਡੇ ਪਿਓ ਨੇ ਤਾਂ ਵਾਪਸ ਨਹੀਂ ਆਉਣਾ, ਪਰ ਇਹੋ ਜਿਹਾ ਨਾਲ ਇਹੋ ਜਿਹਾ ਹੋਣਾ ਚਾਹੀਦਾ ਵੀ ਅੱਗੇ ਕਿਸੇ ਨਾਲ ਇਹੋ ਜਿਹਾ ਨਾ ਕੁਛ ਕਰਨ।
बेटी क्या बात कर रही है उसके बारे में पूरी जानकारी के साथ देखिए।